ਸਾਹਿਬ, ਦੇਖੋ, ਇਲੈਕਸ਼ਨ ਦੇ ਵਿੱਚ ਹਰਿਆਣਾ ਚੋਣਾਂ ਵਿਧਾਨ ਸਭਾ ਜਿਹੜੀਆਂ ਹੋ ਰਹੀਆਂ ਨੇ, ਉਹਦੇ 'ਚ ਫਿਲਹਾਲ ਚੌਵੀ ਘੰਟੇ ਵੀ ਨਹੀਂ ਬਚੇ, ਚੌਵੀ ਘੰਟਿਆਂ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ, ਕਿਉਂਕਿ ਕੱਲ ਸਵੇਰ ਤੜਕਸਾਰ ਜਿਹੜੀ ਵੋਟਾਂ ਨੇ ਉਹ ਸ਼ੁਰੂ ਹੋ ਜਾਣੀਆਂ, ਪੋਲਿੰਗ ਸਟਾਰਟ ਹੋ ਜਾਣੀ ਹੈ। ਸੋ ਕਿਸ ਤਰ੍ਹਾਂ ਦੀ ਸਥਿਤੀ ਹੈ, ਕਿਉਂਕਿ ਚੋਣ ਪ੍ਰਚਾਰ ਕੱਲ ਸ਼ਾਮ ਬੰਦ ਹੋ ਚੁੱਕਿਆ ਹੈ। ਸੋ ਇਸ ਸਮੇਂ ਕੀ ਲੱਗਦਾ ਤੁਹਾਨੂੰ, ਕੀ ਮੈਸੇਜ ਆ ਹਰਿਆਣੇ ਦੇ ਲੋਕਾਂ ਦੀ ਲਈ ਤੇ ਕਿਸ ਤਰ੍ਹਾਂ ਦੀ ਸਥਿਤੀ ਉੱਥੇ ਤੁਹਾਡੇ ਮੁਤਾਬਕ ਹੈ ਇਸ ਸਮੇਂ?
ਬਿਲਕੁਲ, ਜਿੱਦਾਂ ਆਪਾਂ ਅਕਸਰ ਬੀਇੰਗ ਏ ਜਰਨਲਿਸਟ ਪ੍ਰਭ ਇਹਨਾਂ ਮੁੱਦਿਆਂ ਤੇ ਚਰਚਾ ਕਰਦੇ ਰਹਿੰਦੇ ਹਾਂ, ਮੇਰਾ ਬੀਇੰਗ ਏ ਜਰਨਲਿਸਟ ਤਜਰਬਾ ਹੈ ਕਿ ਜਿੱਦਾਂ ਜਿੱਦਾਂ ਇਲੈਕਸ਼ਨ ਨਜ਼ਦੀਕ ਆਉਂਦੀ ਹੈ ਨਾ, ਕਿ ਕਹਿੰਦੇ ਕਿ ਬੁਖਾਰ ਹੈ ਜਿਹੜਾ ਉਹ ਹੌਲੀ ਹੌਲੀ ਬਾਹਰ ਆਉਂਦਾ ਹੈ। ਪਹਿਲਾਂ ਲੱਗਦਾ ਕਿ ਹੈ ਹੀ ਨਹੀਂ, ਫਿਰ ਲੱਗਦਾ ਇੱਕ ਸੌ ਤਿੰਨ ਹੋ ਗਿਆ, ਚਾਰ ਹੋ ਗਿਆ, ਪਤਾ ਲੱਗਦਾ ਕਿ ਕਿੱਥੇ ਕੁ ਤਾਪਮਾਨ ਪਹੁੰਚਿਆ ਹੋਇਆ। ਸੋ ਹੁਣ ਤਾਂ ਜਦੋਂ ਤੁਸੀਂ ਜ਼ਿਕਰ ਕੀਤਾ, ਸਿਖਰ ਤੇ ਪਹੁੰਚ ਗਈ ਹੈ ਗੱਲ ਇਸ ਪੁਰਬ ਦੀ, ਤਾਂ ਸਥਿਤੀ ਤਾਂ ਕਾਫੀ ਜ਼ਿਆਦਾ ਜਿਹੜੀ ਸਪਸ਼ਟ ਹੁੰਦੀ ਨਜ਼ਰ ਆ ਰਹੀ ਹੈ। ਜੇ ਆਪਾਂ ਸਪਸ਼ਟ ਸਥਿਤੀ ਦਾ ਜ਼ਿਕਰ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਤੌਰ ਤੇ ਵੀ ਕਿਧਰੇ ਖਦਸ਼ਾ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ। ਲਗਾਤਾਰ ਜਿਹੜੀ ਤੇ ਦੋ ਸਾਲ ਸੱਤਾ ਚ ਰਹੀ ਹੋਵੇ, ਪੰਜ ਸਾਲ ਪਹਿਲਾਂ, ਪੰਜ ਸਾਲ ਬਾਅਦ ਚ, ਬੇਸ਼ੱਕ ਪ੍ਰਧਾਨ ਮੰਤਰੀ ਹੋਣ, ਗ੍ਰਹਿ ਮੰਤਰੀ ਹੋਣ, ਸੂਬੇ ਦੇ ਆਗੂ ਹੋਣ ਭਾਜਪਾ ਦੇ, ਉਹ ਦਾਅਵੇ ਕਰਦੇ ਨਹੀਂ ਥੱਕਦੇ। ਉਹ ਇਹੀ ਕਹਿੰਦੇ ਕਿ ਤੀਜੀ ਵਾਰ ਸੱਤਾ 'ਚ ਆ ਰਹੀ ਆ ਭਾਜਪਾ। ਪ੍ਰਧਾਨ ਮੰਤਰੀ ਦੀ ਆਪਾਂ ਗੱਲ ਕਰ ਲਈਏ, ਕੱਲ੍ਹ ਉਹਨਾਂ ਨੇ ਰੈਲੀ ਤਾਂ ਕੋਈ ਨਹੀਂ ਕੀਤੀ ਹਰਿਆਣਾ ਚ ਆ ਕੇ, ਪਰ ਉਹਨਾਂ ਨੇ ਆਪਣੀ ਐਕਸ ਤੇ ਪੋਸਟ ਪਾਈ ਹੈ, ਉਹਦੇ 'ਚ ਉਹਨਾਂ ਨੇ ਤੀਜੀ ਵਾਰ ਹਰਿਆਣਵੀਆਂ ਨੂੰ ਸੱਦਾ ਦਿੱਤਾ ਕਿ ਤੁਸੀਂ ਭਾਜਪਾ ਨੂੰ ਮੌਕਾ ਦਿਓ ਜੇ ਸੂਬੇ ਦਾ ਵਿਕਾਸ ਚਾਹੁੰਦੇ ਹੋ, ਕਿਉਂਕਿ ਦੂਜੇ ਪਾਸੇ ਕਹਿੰਦੇ ਜਿਹੜੀ ਕਾਂਗਰਸ ਹੈ ਉਹ ਤਾਂ ਝੂਠ ਦਾ ਪਲੰਦਾ, ਝੂਠ ਤੇ ਝੂਠ ਬੋਲਦੇ ਆ।
ਜੀ।
ਸੋ ਹਰਿਆਣੇ ਦੇ ਹਰ ਪੱਖ ਤੋਂ ਵਿਕਾਸ ਦੇ ਲਈ ਪ੍ਰਧਾਨ ਮੰਤਰੀ ਨੇ ਵੀ ਕਿਹਾ, ਸੱਦਾ ਵੀ ਦਿੱਤਾ ਤੇ ਉਹਨਾਂ ਨੂੰ ਉਮੀਦ ਵੀ ਹੈ ਕਿ ਤੀਜੀ ਵਾਰ ਮੌਕਾ ਮਿਲੇਗਾ। ਪਰ ਜੇ ਆਪਾਂ ਸਾਰੇ ਸੋਰਸਿਸ ਦਾ ਜ਼ਿਕਰ ਕਰੀਏ, ਇਹ ਤਾਂ ਪਾਰਟੀਆਂ ਦਾ ਸਵਾਲ ਹੈ, ਜਿੱਦਾਂ ਆਪਾਂ ਭਾਜਪਾ ਦੀ ਗੱਲ ਕੀਤੀ ਹੈ, ਕੁਦਰਤੀ ਹੈ ਕਿ ਦੂਜੇ ਪਾਸੇ ਕਾਂਗਰਸ ਹੈ। ਕਾਂਗਰਸ ਵੀ ਆਪਣੇ ਤੌਰ ਤੇ ਵੱਡੇ ਦਾਅਵੇ ਕਰ ਰਹੀ ਹੈ ਕਿ ਸੱਤਾ 'ਚ ਇਸ ਵਾਰ ਆ ਰਹੀ ਹੈ। ਜੇ ਕਾਂਗਰਸ ਸੱਤਾ 'ਚ ਆਉਣ ਦੀ ਗੱਲ ਕਰਦੀ ਹੈ ਤਾਂ ਕਿਹਾ ਜਾ ਸਕਦਾ ਕਿ ਦਸ ਸਾਲਾਂ ਬਾਅਦ ਕਾਂਗਰਸ ਦਾ ਜਿਹੜਾ ਸੋ ਉਹ ਟੁੱਟਦਾ ਨਜ਼ਰ ਆ ਰਿਹਾ ਸੱਤਾ 'ਚ ਆਉਣ ਦੇ ਲਈ, ਜੇ ਆਉਂਦੇ ਆ ਤਾਂ।
ਜੀ
ਪਰ ਕਾਂਗਰਸ ਨੂੰ ਵੱਡਾ ਦਾਅਵਾ। ਕੱਲ੍ਹ ਵੀ ਦੇਖੋ ਕਾਂਗਰਸ ਨੇ ਵੀ ਕੋਈ ਕਸਰ ਨਹੀਂ ਛੱਡੀ। ਰਾਹੁਲ ਗਾਂਧੀ ਜਿਹੜੇ ਕਿ ਕਾਂਗਰਸ ਦੇ ਸਭ ਤੋਂ ਕੱਦਾਵਰ ਆਗੂਆਂ ਚੋਂ ਇੱਕ ਨੇ, ਸਦਨ ਦੇ ਅੰਦਰ ਪਾਰਲੀਮੈਂਟ ਦਾ ਆਪਾਂ ਗੱਲ ਕਰ ਰਹੇ ਹਾਂ, ਵਿਰੋਧੀ ਧਿਰ ਦੇ ਆਗੂ ਹੈ, ਉਹਨਾਂ ਨੇ ਕੱਲ੍ਹ ਵੀ ਮਹਿੰਦਰਗੜ੍ਹ ਵਿੱਚ ਰੈਲੀ ਕੀਤੀ, ਦੂਜੇ ਆਗੂਆਂ ਨੇ ਵੀ ਰੈਲੀਆਂ ਕੀਤੀਆਂ, ਫੇਰ ਦਾਅਵੇਦਾਰੀਆਂ ਕੀਤੀਆਂ ਕਿ ਹਰਿਆਣਾ ਦੇ ਲੋਕ ਇਸ ਵਾਰ ਕਾਂਗਰਸ ਨੂੰ ਮੌਕਾ ਦੇ ਰਹੇ ਆ। ਜਦੋਂ ਆਪਾਂ ਇਹਨਾਂ ਮੌਕਿਆਂ ਦੀ ਗੱਲ ਕਰ ਰਹੇ ਹਾਂ, ਕੱਲ੍ਹ ਇੱਕ ਪੋਲੀਟੀਕਲ ਡਿਵੈਲਪਮੈਂਟ ਵੀ ਹੋਈ ਹੈ।
ਜੀ
ਅਸ਼ੋਕ ਤੰਵਰ ਇੱਕ ਕੱਦਾਵਰ ਆਗੂ ਦੇ ਤੌਰ ਤੇ ਹਰਿਆਣਾ ਦੇ ਜਾਣੇ ਜਾਂਦੇ ਰਹੇ ਹੈ। ਕਾਫੀ ਸਮਾਂ ਪਹਿਲਾਂ ਉਹ ਕਾਂਗਰਸ ਸੀ, ਫਿਰ ਕਿਸੇ ਵਜ੍ਹਾ ਕਰਕੇ ਕਾਂਗਰਸ ਤੋਂ ਰੁੱਸ ਕੇ ਕਾਂਗਰਸ ਨੂੰ ਛੱਡ ਕੇ ਚਲੇ ਗਏ। ਉਹਨਾਂ ਨੇ ਟੀ ਐਮ ਸੀ ਦਾ ਰੁਖ ਕੀਤਾ, ਉਹਨਾਂ ਨੇ ਆਪ ਦਾ ਰੁਖ ਕੀਤਾ, ਸ਼ਾਇਦ ਇੱਕ ਅੱਧੀ ਪਾਰਟੀ ਹੋਰ ਵੀ ਦੇਖੀ ਹੋਏ, ਪਰ ਇਸ ਵੇਲੇ ਉਹ ਭਾਜਪਾ ਸੀ।
ਜੀ
ਹੁਣ ਚੋਣਾਂ ਤੋਂ ਐਨ ਇੱਕ ਦਿਨ ਪਹਿਲਾਂ ਮਹਿੰਦਰਗੜ੍ਹ ਜਿੱਥੇ ਰੈਲੀ ਸੀ ਕਾਂਗਰਸ ਦੀ, ਤਾਂ ਉਹਨਾਂ ਨੇ ਆ ਕੇ ਜਿਹੜਾ ਹੈਗਾ ਕਾਂਗਰਸ ਦਾ ਹੱਥ ਫੜ ਲਿਆ, ਪੰਜਾ ਫੜ ਲਿਆ, ਯਾਨੀ ਕਾਂਗਰਸ ਦਾ ਝੰਡਾ ਬੁਲੰਦ ਕਰਤਾ। ਸੋ ਚੋਣਾਂ ਦੇ ਮੌਕੇ ਤੇ ਭਾਜਪਾ ਨੂੰ ਤੰਵਰ ਨੇ ਇੱਕ ਤਗੜਾ ਝਟਕਾ ਦਿੱਤਾ। ਜਾਣੇ ਪਹਿਚਾਣੇ ਆਗੂ ਹੈ, ਕਾਂਗਰਸ ਦੀਆਂ ਦਾਅਵੇਦਾਰੀਆਂ ਆਪਣੀ ਜਗ੍ਹਾ ਤੇ ਹੈ। ਜੇ ਆਪਾਂ ਸੋਰਸਸ ਦੀ ਗੱਲ ਕਰੀਏ, ਜੋ ਮੀਡੀਆ 'ਚ ਆ ਰਿਹਾ ਉਹਨਾਂ ਦਾ ਜ਼ਿਕਰ ਕਰੀਏ, ਤਾਂ ਨੱਬੇ ਸੀਟਾਂ ਦੇ ਵਿੱਚੋਂ ਸੱਤਰ ਸੀਟਾਂ ਬਾਰੇ ਕਿਹਾ ਜਾ ਰਿਹਾ ਕਿ ਜਿੱਥੇ ਆਲਮੋਸਟ ਡਾਇਰੈਕਟ ਫਾਈਟ ਹੈ, ਸਿੱਧੀ ਲੜਾਈ ਹੈ।
ਜੀ।
ਜੇ ਆਪਾਂ ਸਿੱਧੀ ਲੜਾਈ ਦੀ ਗੱਲ ਕਰਦੇ ਹਾਂ, ਕਿਹੜੀਆਂ ਧਿਰਾਂ ਦੀ ਲੜਾਈ ਹੈ? ਕਾਂਗਰਸ ਤੇ ਭਾਰਤੀ ਜਨਤਾ ਪਾਰਟੀ, ਦੋ ਹੀ ਧਿਰਾਂ ਜਿਹੜੀਆਂ ਮੁੱਖ ਦਾਅਵੇਦਾਰ ਹੈ। ਪਿਛਲੀ ਤਾਂ ਹੈ ਹੀ ਹੈ ਸੱਤਾ ਦੇ ਨਵੇਂ ਜਿਹੜੇ ਕਹਿੰਦੇ ਅਸੀਂ ਦਾਅਵਾ ਕਰਦੇ ਹਾਂ ਸੱਤਾ ਚ ਆਉਣ ਲਈ। ਸੋ ਸੱਤਰ ਸੀਟਾਂ ਤੇ ਡਾਇਰੈਕਟ ਫਾਈਟ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਘੱਟੋ ਘੱਟ ਹਰਿਆਣਾ 'ਚ ਵੀਹ ਸੀਟਾਂ ਇਹੋ ਜਿਹੀਆਂ ਜਿੱਥੇ ਬਹੁ ਕੌਮੀ ਬਹੁ ਕੋਣੇ ਮੁਕਾਬਲੇ ਹੈ। ਬਹੁ ਕੋਣੇ ਮੁਕਾਬਲਿਆਂ ਦੇ ਵਿੱਚ ਜਾਣੀ ਕਾਂਗਰਸ ਹੈ, ਆਪ ਹੈ, ਭਾਜਪਾ ਹੈ, ਚੌਟਾਲੇ ਦੀਆਂ ਪਾਰਟੀਆਂ, ਬਸਪਾ ਹੈ, ਦੂਜੀਆਂ ਪਾਰਟੀਆਂ ਹੈਗੀਆਂ, ਸਥਾਨਕ ਹੋਰ ਜਿਹੜੇ ਆਜ਼ਾਦ ਉਮੀਦਵਾਰ ਵੀ ਹੈ।
ਜੀ
ਸੋ ਜਿਹੜੀਆਂ ਵੀਹ ਚੋਣਾਂ ਆ ਉਹ ਵੀ ਕਾਫੀ ਅਹਿਮੀਅਤ ਰੱਖਦੀਆਂ ਕਿ ਉਹਨਾਂ ਸੀਟਾਂ ਤੇ ਕਿਹੋ ਜਿਹੇ ਨਤੀਜੇ ਆਉਣਗੇ, ਹਰਿਆਣਾ 'ਚ ਕਿਸ ਦੀ ਸਰਕਾਰ ਬਣੇਗੀ, ਉਹ ਵੀ ਭੂਮਿਕਾ ਨਿਭਾਉਣਗੇ। ਜਿੱਦਾਂ ਆਪਾਂ ਅਕਸਰ ਪ੍ਰਭ ਇਸ ਮੁੱਦੇ ਤੇ ਬੋਲਦੇ ਰਹਿੰਦੇ ਹਾਂ ਕਿ ਜੋ ਵਿਧਾਨ ਸਭਾ ਦੀ ਇਲੈਕਸ਼ਨ ਹੁੰਦੀ ਹੈ, ਉਹ ਇਲੈਕਸ਼ਨ ਇੱਕ ਤਰ੍ਹਾਂ ਦੀ ਪੰਚਾਇਤੀ ਚੋਣਾਂ ਵਰਗੀ ਇਲੈਕਸ਼ਨ ਹੁੰਦੀ ਹੈ।
ਜੀ
ਇੱਥੇ ਪੰਜ ਸੱਤ ਸੱਤ ਸੌ ਹਜ਼ਾਰ ਹਜ਼ਾਰ ਵੋਟਾਂ ਦੇ ਵੀ ਕੋਈ ਜਿੱਤਦਾ ਤੇ ਕੋਈ ਹਾਰਦਾ। ਸੋ ਬਹੁ ਕੋਣੀ ਮੁਕਾਬਲਿਆਂ 'ਚ ਦੇਖਿਆ ਜਾਏਗਾ ਕਿ ਕਿਹੜੇ ਆਗੂ ਜਿੱਤ ਕੇ ਆਉਂਦੇ ਆ, ਕਿਹਨਾਂ ਨੂੰ ਨਿਰਾਸ਼ਾ ਦਾ ਮੂੰਹ ਦੇਖਣਾ ਪੈਂਦਾ ਹੈ। ਸੋ ਇਹ ਸੀਟਾਂ ਕਾਫੀ ਸਾਰੀਆਂ ਪਾਰਟੀਆਂ ਲਈ ਚਿੰਤਾ ਦਾ ਕਾਰਨ ਬਣਦੀਆਂ।
ਜੀ ਸਿੱਧੂ ਸਾਹਿਬ, ਇੱਕ ਸਵਾਲ ਹੈ
ਪਰ ਮੋਟੇ ਤੌਰ ਤੇ ਜੋ ਸੀਨ ਜੀ ਪ੍ਰਭ ਇੱਕ ਲਾਈਨ ਕਹਿ ਕੇ ਮੈਂ ਤੁਸੀਂ ਜ਼ਰੂਰ ਸਵਾਲ ਲਿਓ।
ਜੀ ਜੀ ਜੀ
ਮੋਟੇ ਤੌਰ ਤੇ ਜਿਹੜੀ ਸਥਿਤੀ ਬਣੀ ਵੀ ਆ ਉਹ ਇਹ ਹੈ ਕਿ ਇਸ ਵੇਲੇ ਜਿਹੜਾ ਭਾਜਪਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ, ਜੋ ਸਥਿਤੀ ਹੈ।
ਨਾ ਜੀ ਜੀ ਸਿੱਧੂ ਸਾਹਿਬ, ਕਹਿੰਦੇ ਪੁਰਾਣੇ ਲੀਡਰ ਦੁਬਾਰਾ ਕਾਂਗਰਸ ਚ ਆਏ ਨੇ, ਕਹਿੰਦੇ ਹੁੱਡਾ ਸਾਹਿਬ ਵੀ ਥੋੜੇ ਜਿਹੇ ਨਾਰਾਜ਼ ਨਜ਼ਰ ਆ ਰਹੇ ਨੇ, ਇਸ ਤੋਂ ਕੀ ਲੱਗਦਾ?
ਦੇਖੋ, ਨਾਰਾਜ਼ਗੀ ਬਿਲਕੁਲ ਤੁਸੀਂ ਪੁਰਾਣੀ ਨਾਰਾਜ਼ਗੀ ਹੈ ਤੰਵਰ ਤੇ ਹੁੱਡਾ ਦਾ, ਆਪਸ ਵਿੱਚ ਦੀ ਇਹਨੂੰ ਆਠੇ ਦਾ ਅੰਕੜਾ ਕਹਿ ਲਓ, ਇੱਕ ਦੂਜੇ ਦੇ ਖਿਲਾਫ ਲੱਗੇ ਰਹੇ ਹੈ। ਪਰ ਹੁਣ ਕਿਉਂਕਿ ਪਾਰਟੀ ਹਾਈ ਕਮਾਂਡ ਨੇ ਸਿੱਧੇ ਤੌਰ ਤੇ ਦਖਲ ਦਿੱਤਾ ਹੈ, ਇਸ ਕਰਕੇ ਜਿਹੜਾ ਨਾਰਾਜ਼ਗੀ ਹੁੱਡਾ ਨੂੰ ਨਾਰਾਜ਼ਗੀ ਜ਼ਰੂਰ ਹੋ ਸਕਦੀ ਹੈ, ਪਰ ਤੰਵਰ ਜਿਹੜਾ ਹੈਗਾ ਨਾ ਤਾਂ ਵਿਧਾਨ ਸਭਾ 'ਚ ਪਹੁੰਚਣਾ ਉਹਨੇ, ਨਾ ਹੀ ਉਹ ਪਾਰਲੀਮੈਂਟ ਮੈਂਬਰ ਹੈ, ਇੱਕ ਮਹਿਜ਼ ਇੱਕ ਆਗੂ ਹੈ।
ਉਹਦੇ ਨਾਲ ਚਾਰ ਵੋਟਾਂ ਜ਼ਰੂਰ ਹੋ ਸਕਦਾ ਹੈ ਕਿ ਕਾਂਗਰਸ ਦੇ ਲਈ ਫਾਲਤੂ ਮਿਲ ਜਾਣਗੀਆਂ, ਪਰ ਹੁੱਡਾ ਲਈ ਕੋਈ ਖਤਰਾ ਨਹੀਂ ਬਣ ਸਕਦਾ। ਇੰਨੀ ਗੱਲ ਜ਼ਰੂਰ ਹੈ ਕਿ ਜੇ ਉਹਨੂੰ ਕੋਈ ਲੈ ਕੇ ਆਇਆ ਤਾਂ ਕਿਹਾ ਜਾ ਸਕਦਾ ਹੈ ਕਿ ਜਿਹੜੇ ਸ਼ੈਲਜਾ ਜਿਹੜਾ ਕਾਂਗਰਸ ਦੇ ਆਗੂ ਹੈ, ਚਰਚੇ ਚਿਹਰਾ ਹੈਗੇ ਆ, ਉਹਨਾਂ ਨੇ ਕੱਲ੍ਹ ਦਿੱਲੀ ਦੇ ਵਿੱਚ ਪਾਰਟੀ ਹਾਈ ਕਮਾਂਡ ਨਾਲ ਮੀਟਿੰਗ ਕੀਤੀ ਜਾ ਕੇ ਤੰਵਰ ਦੇ ਲਈ। ਉਹਨਾਂ ਨੇ ਇਸ ਗੱਲ ਦੇ ਲਈ ਮਾਹੌਲ ਬਣਾਇਆ ਕਿ ਤੰਵਰ ਨੂੰ ਕਾਂਗਰਸ ਜੁਆਇਨ ਕਰਾਈ ਜਾਵੇ।
ਜੀ
ਉਹ ਤੋਂ ਬਾਅਦ ਸਿੱਧੇ ਫੌਰੀ ਤੌਰ ਤੇ ਆ ਕੇ ਤੰਵਰ, ਹਾਲਾਂਕਿ ਮੀਡੀਆ ਨੂੰ ਵੀ ਇਸ ਗੱਲ ਦੀ ਭਿਣਕ ਨਹੀਂ ਪਈ ਕਿ ਤੰਵਰ ਕਾਂਗਰਸ ਜੁਆਇਨ ਕਰ ਰਿਹਾ, ਉਦੋਂ ਹੀ ਪਤਾ ਲੱਗਿਆ ਜਦੋਂ ਸਟੇਜ ਤੇ ਆ ਕੇ ਹੋ ਗਿਆ ਕਿ ਤੰਵਰ ਜਿਹੜੇ ਹੈਗੇ ਆ ਉਹ ਕਾਂਗਰਸ ਜੁਆਇਨ ਕਰਨ ਲੱਗੇ ਆ। ਸਿੱਧੇ ਤੌਰ ਤੇ ਉਹਨਾਂ ਨੇ, ਰਾਹੁਲ ਗਾਂਧੀ ਆਏ ਸੀ, ਉਹਨਾਂ ਨਾਲ ਮੁਲਾਕਾਤ ਕੀਤੀ, ਉਹਨਾਂ ਨੇ ਕਾਂਗਰਸ ਨੂੰ ਜੁਆਇਨ ਕੀਤਾ, ਸਾਰਿਆਂ ਨੇ welcome ਕੀਤਾ।
ਹੂੰ
ਸੋ ਪਾਰਟੀਆਂ ਦੇ ਅੰਦਰ ਰਸੇਵੇਂ ਵਖਰੇਵੇਂ ਹੋਣੇ ਵੱਖਰੀ ਗੱਲ ਹੈ, ਪਰ ਜਦੋਂ ਇਹ ਗੱਲ ਜੇ ਸਾਹਮਣੇ ਨਜ਼ਰ ਆ ਰਹੀ ਹੋਵੇ ਨਾ ਕਿ ਸੱਤਾ ਹਾਸਲ ਕਰਨ ਲਈ ਕਿਸੇ ਨਾਲ ਵੀ ਹੱਥ ਮਿਲਾਇਆ ਜਾ ਸਕਦਾ ਹੈ, ਸੋ ਇਸ ਵੇਲੇ ਜਿਹੜੇ ਰਸੇਵੇਂ ਆ ਉਹਨਾਂ ਤੋਂ ਉੱਪਰ ਉੱਠ ਕੇ ਮਾਮਲਾ ਸੱਤਾ ਹਾਸਲ ਕਰਨ ਦਾ, ਉਹਦੇ ਲਈ ਤੰਵਰ ਨੂੰ ਵੀ ਗਲਵੱਕੜੀ ਪਾਈ ਜਾਏਗੀ, ਦੂਜਿਆਂ ਨੂੰ ਵੀ ਗਲਵੱਕੜੀਆਂ ਪਾਈਆਂ ਜਾਣਗੀਆਂ, ਕਿਉਂਕਿ ਕਾਂਗਰਸ ਨੂੰ ਕਿਤੇ ਨਜ਼ਰ ਆ ਰਿਹਾ ਕਿ ਸੱਤਾ ਸਾਡੇ ਨਜ਼ਦੀਕ ਆ।
ਜੀ
ਹਾਂ, ਇੰਨੀ ਗੱਲ ਜ਼ਰੂਰ ਹੈ, ਇਸ ਮੁੱਦੇ ਦਾ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿੱਦਾਂ ਕਾਂਗਰਸ ਨੂੰ ਲੱਗ ਰਿਹਾ ਕਿ ਸੱਤਾ 'ਚ ਆ ਰਹੀ ਹੈ ਕਾਂਗਰਸ, ਤਾਂ ਇਹਦੇ ਨਾਲ ਹੀ ਮੁੱਖ ਮੰਤਰੀ ਕੌਣ ਹੋਏਗਾ ਇਹਦੀ ਦੌੜ ਵੀ ਸ਼ੁਰੂ ਹੋ ਜਾਂਦੀ ਹੈ। ਕੁਮਾਰੀ ਸ਼ੈਲਜਾ ਨੇ ਬਿਲਕੁਲ ਕਿਸੇ ਆਪਣੇ ਵਰਗੇ ਜਰਨਲਿਸਟ ਨੇ ਪੁੱਛਿਆ, ਉਹ ਕਹਿੰਦੇ ਇਹਦਾ ਫੈਸਲਾ ਤਾਂ ਜਿਹੜਾ ਦੇਖੋ ਚੋਣਾਂ ਤੋਂ ਬਾਅਦ ਜੋ ਨਤੀਜੇ ਆਉਣਗੇ ਪਾਰਟੀ ਫੈਸਲਾ ਕਰੇਗੀ। ਸੋ ਪਾਰਟੀ ਨੇ ਬੜਾ ਸੋਚ ਸਮਝ ਕੇ ਇਹ ਫੈਸਲਾ ਲਿਆ ਹੈ ਕਿ ਪਾਰਟੀ ਦੀ ਇਲੈਕਸ਼ਨ ਤੋਂ ਪਹਿਲਾਂ, ਜਿੱਤ ਤੋਂ ਪਹਿਲਾਂ ਜਿਹੜਾ ਹੈਗਾ ਕਿਸੇ ਵੀ ਉਮੀਦਵਾਰ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਕਾਂਗਰਸ ਨੇ ਨਹੀਂ ਐਲਾਨਿਆ।
ਜੀ
ਫੈਸਲਾ ਬਾਅਦ ਵਿੱਚ ਹੀ ਹੋਏਗਾ ਕਿ ਕੌਣ ਬਣੇਗਾ ਮੁੱਖ ਮੰਤਰੀ, ਪਰ ਅੰਦਰ ਅੰਦਰੀ ਕਨਸੂਆਂ ਜ਼ਰੂਰ ਸ਼ੁਰੂ ਹੋ ਗਈਆਂ ਕਾਂਗਰਸ ਦੇ ਅੰਦਰ ਕਿ ਮੁੱਖ ਮੰਤਰੀ ਦੀ ਦੌੜ 'ਚ ਕਿਹੜੇ ਕਿਹੜੇ ਚਿਹਰੇ ਸ਼ਾਮਲ ਹੋ ਸਕਦੇ ਆ।
ਜੀ
ਕੱਲ੍ਹ ਇਲੈਕਸ਼ਨ ਤੋਂ ਬਾਅਦ ਇਹ ਜਿਹੜੀ ਮੁਹਿੰਮ ਹੈ ਮੁੱਖ ਮੰਤਰੀ ਦੀ ਦੌੜ ਆ ਹੋਰ ਵੀ ਤੇਜ਼ ਹੁੰਦੀ ਨਜ਼ਰ ਆਏਗੀ।
ਜੀ ਬਿਲਕੁਲ।
ਜੀ ਪ੍ਰਭ।
ਸੋ ਕੱਲ ਇਲੈਕਸ਼ਨ ਹੈ ਜਿਹੜੀਆਂ ਉਹ ਹੋ ਜਾਣੇ ਆ, ਵੋਟਾਂ ਪੈ ਜਾਣੀਆਂ ਤੇ ਉਸ ਤੋਂ ਬਾਅਦ ਕਿਸਮਤ ਡੱਬਿਆਂ ਦੇ ਵਿੱਚ ਬੰਦ ਹੈ ਤੇ ਅਗਲੇ ਦੋ ਦਿਨ ਛੇ ਤੇ ਸੱਤ ਨੂੰ ਲੀਡਰਾਂ ਨੂੰ ਨੀਂਦ ਨਹੀਂ ਆਉਣੀ, ਕਿਉਂਕਿ ਨੀਂਦ ਫਿਰ ਅੱਠ ਨੂੰ ਜਾ ਕੇ ਸ਼ਾਮ ਨੂੰ ਆਉਣੀ ਹੈ ਵੀ ਕੀ ਬਣਦਾ।